ਬ੍ਰਦਰ ਅੱਜ ਕਿਸਾਨ ਭਰਾ ਸੀ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਅਸੀਂ ਸਨਮਾਨਤ ਕਰ ਰਹੇ ਹਾਂ ਔਰ ਕਿਸਾਨ ਪਰਾਲੀ ਜਿਹੜੇ ਪੰਜਾਬ ਸਰਕਾਰ ਵੱਲੋਂ ਐਮਓ ਪਰਾਲੇ ਲੈ ਰਹੀ ਆ ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹ ਤਾਂ ਨੇ ਚਾਹੇ ਛੱਡਿਆ ਜਿੰਨਾ ਵੀ ਕਿਸਾਨ ਜਿਹੜੇ ਰਾਤ ਨੂੰ ਹੁੰਦੇ ਸੀ ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ ਉਹਦੇ ਵਿੱਚੋਂ ਵੀ ਆਪਾਂ ਨਿਆਤ ਤੋਂ ਆਉਣ ਦੀ ਜਿਹੜੀ ਆ ਉਹ ਤਸਵੀਰ ਜਿਹੜੀ ਕੈਜੀ ਹੋਈ ਹੈ ਸਰਕਾਰ ਨੂੰ ਔਰ ਅੱਜ ਬੀਸੀ ਸਾਹਿਬ ਆਏ ਨੇ ਮੈਂ ਵੀ ਸਾਂ ਮੈਨੂੰ ਥੋੜਾ ਜਿਆਦਾ ਜਲਦੀ ਜਾਣਾ ਪੈ ਰਿਹਾ ਔਰ ਸਾਰੇ ਜਿੰਨਾ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ ਦਲਬਾਜ਼ ਸਿੰਘ ਚੀਮਾ ਲਾਲੀ ਚੀਮੇ ਕਰਕੇ ਮਰਜਾਨ ਦੇ ਪਿੰਡ ਮੇਰਾ ਬਰਿਆਰ ਹੈ ਬਰਾਗ ਗੁਰਦਾਸਪੁਰ ਹੈ ਬਾਰੇ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜਿਹੜੇ ਲੋਕ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਬੜੀ ਮੈਕਮੇ ਦਾ ਬੜਾ ਵੱਡਾ ਉਪਰਾਲਾ ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਮਾਨਤਿਕ ਜਿਹੜੇ ਸਾੜਦੇ ਉਹ ਵੀ ਵੇਖਣਗੇ ਕਿ ਜੇ ਇਹਨਾਂ ਦਾ ਇਨਾ ਮਾਨ ਸਤਕਾਰ ਹੁੰਦਾ ਤੇ ਲੋਕਾਂ ਤੇ ਅਸਰ ਤੇ ਪੈਂਦਾ ਹੀ ਇਹਨਾਂ ਜੀ ਕਿ ਸਨਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਇਹਨੇ ਪਰਾਲੀ ਨੂੰ ਅੱਗੇ ਲਾਉਂਦੇ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਆ ਕਿ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਿਉਂ ਦੇ ਮੌਸਮ ਹੋ ਸੰਭਾਲੀਏ ਸਾਡੇ ਪਰਿਵਾਰ ਨੇ ਇਹ ਤਾਂ ਕਰਣੀ ਲਾਈ ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਸਾਡਾ ਸਾਡੇ ਕੋਲ ਅਸਲੇ 22 ਏਕੜ ਪੈਲੀ ਹੈ ਜਿਹਦੇ ਵਿੱਚ 12 ਏਕੜ ਬਾਗ ਹੈ ਬਾਕੀ 10 ਮਾਤ ਝੋਨਾ ਹਰ ਤਰ੍ਹਾਂ ਦੀ ਫਸਲ ਇਸੇ ਲਾਉਣੀ ਆ ਅਸੀਂ ਇਸ ਇਸ ਪਾਸੇ ਨਹੀਂ ਜਾਂਦੇ ਪਹੀ ਅੱਗ ਲਾਈ ਜਾਂਦੇ ਜੀ ਸਰ ਸਰ ਆਪਣਾ ਨਾਮ ਦੱਸ ਦਿਓ ਕ੍ਰਿਪਾਲ ਸਿੰਘ ਢਿੱਲੋਂ ਮੁੱਖ ਖੇਤੀਬੜੀ ਅਫਸਰ ਗੁਰਦਾਸ ਸਰ ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਆ ਰੁਝਾਨ ਜਿਹੜਾ ਪਿਛੇ ਅੱਗ ਲਗਾਉਣ ਬਾਰੇ ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰਦੇ ਹੋ ਇਸ ਤਰ੍ਹਾਂ ਜੀ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ ਇਸ ਸਾਲ ਸਾਡੇ 399 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ ਕਟਰਾਵਾ ਜਿਹੜੀਆਂ ਨੇ ਘੱਟ ਵਾਪਰਉਂਦੇ ਵਿੱਚ ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘੱਟ ਆ ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 170000 ਹਕੜੇ ਆ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਦੂਜੇ ਨੰਬਰ ਤੇ ਆਏ ਆ। ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ। ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ ਇਹਦਾ ਨਾਂ ਰੱਖਿਆ ਵਾਤਾਵਰਣ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਵਿਭਾਗ ਦੇ ਕੋਲ ਆਪਣੇ ਕੰਮ ਕਰਨ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਏਗਾ ਉਹਨੂੰ ਕੋਈ ੱੱਕੇ ਨਹੀਂ ਖਾਣੇ ਪੈਣਗੇ ਅਫਸਰशाही ਜਿਹੜਾ ਉਹਦਾ ਪੂਰਾ ਮਾਣ ਸਤਿਕਾਰ ਕਰੇ ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲ ਹੀ ਜ਼ੀਰੋ ਬੁਖਤ ਕਰ ਦੇਣਾ ਪੋਲੂਸ਼ਨ ਨੂੰ ਮਨੋ ਸਾਡੇ ਜਿਹੜੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ ਪ੍ਰਸ਼ਾਸਨ ਨੂੰ ਐਮਐਲਏ ਸਾਹਿਬ ਆ ਰਹੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ ਉਹ ਇਹ ਆਈ ਆ ਕਿ ਜਿਹੜੇ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਸੁਪਰ ਐਸਐਮਐਸ ਲੱਗਣਾ ਹੁੰਦਾ ਉਹ ਨਹੀਂ ਲਾਉਂਦੇ ਕੰਬਾਈਨਾ ਵਾਲੇ ਤੇ ਉਹਦੇ ਨਾਲ ਜਿਹੜਾ ਫਰੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ ਜਿਹੜੀ ਸੰਧੀ ਵਿਧੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ ਆ ਉਹਦਾ ਕਾਰਨ ਵੀ ਉਹੋ ਹੀ ਆ ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾ ਵਾਲਿਆਂ ਕੋਲ ਜਿਹੜਾ ਸੁਪਰ ਐਸਐਮਐਸ ਆ ਮੈਂਡਟਰੀ ਸਰ ਆਪਣਾ ਮੋਬਾਈਲ ਨੰਬਰ ਬੋਲ ਦਿਓ 98153 86450 ਤੇ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇਨਸੀਡੈਂਟਸ 856 ਸੀ ਉਹ ਜੋ ਸਾਡਾ ਟੀਚਰਸ ਵਿਥਿਆ ਸੇ ਕਿ ਜ਼ੀਰੋ ਬਰਨਿੰਗ ਦਾ ਕਰਨਾ ਮਾਨ ਜੋ ਡਿਪਟੀ ਕਮਿਸ਼ਨਰ ਨਾਦਰ ਹਮਾਸ਼ੂ ਅਗਰਵਾਲ ਜੀ ਦੇ ਅਗਵਾਈ ਹੇਠ ਜੋ ਕੈਂਪੇਨ ਚਲਾਈ ਗਈ ਪਹਿਲਾਂ ਤਾਂ ਅਸੀਂ ਜਿਹੜੇ ਹਾਰਟਸਪੌਟ ਸਾਡੇ 15 55 ਵਿਲੇਜ ਹੀ ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ ਪੰਚਾਇਤਾਂ ਨੂੰ ਸਮਝਾਇਆ ਗਿਆ ਉਹ ਕਿਸਾਬ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਪਰਣੀ ਹੋ ਜਾਣਗੇ ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਨਾਮ ਵੱਜੋ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦੇਾਂਗੇ ਸੋ ਉਲਟੀ ਉਹ ਜਿਹੜਾ ਟਾਰਗੇਟ ਸਾਡਾ ਸੀ ਲਗਭਗ ਸਾਡਾ 55% ਅਹੀ ਜਿਹੜੇ ਇਨਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਟਰੋਂਦਾ ਵਾ ਜਿਹਦੇ ਵਿੱਚ ਮੈਕਸੀਮੇ ਇਨਸੀਡੈਂਟ ਘਟਿਆ ਸੋ ਉਹ ਉਹ ਜਿਹੜੇ ਜਿਹੜੇ ਕਿਸਾਨਾਂ ਨੇ योगदान ਪਾਇਆ ਵਧੀਆ ਕੀਤਾ ਕੰਮ ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਕਿ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਿਨ੍ਹਾਂ ਨੇ ਨੀਰੋ ਪਰਨਿੰਗ ਕੀਤੀ ਆ ਤੇ ਇਹਨਾਂ ਨੂੰ ਵਾਤਾਵਰਣ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ ਉਹ ਕਿੰਨੇ ਕਿਸਾਨ ਆ ਟੋਟਲ ਲਗਭਗ ਇਹਦੇ ਵਿੱਚ ਕੋਈ 10 10 ਤੋਂ ਲਗਭਗ 15 ਹਰੇਕ ਬਲਾਕ ਤੇ ਆ ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਤਕਰੀਬਨ ਜਿਹੜਾ ਉਹ 1000 ਕਸਾ ਦਿਖਾਈ ਦੇਦੇ ਆਪਾਂ ਵੀ ਚੜ੍ਹਨੇ ਜਾ ਕੇ ਦੇਖਿਆ ਬਹੁਤ ਜ਼ਿਆਦਾ ਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ ਜਾਨ ਲੱਗਦਾ ਵੀ ਉਸ ਚੀਜ਼ ਦਾ ਫਲ ਮਿਲੇਗਾ ਵੀ ਗਾਂ ਲੋਕੀ ਹੋਰ ਜ਼ਿਆਦਾ ਬਿਲਕੁਲ ਸਾਡਾ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਵਾਡਾ ਟਾਰਗੇਟ ਹੋਏਗਾ ਕਿ ਜ਼ੀਰੋ ਬਰਨਿੰਗ ਨੈਕਸਟ ਟਾਈਮ ਨੈਕਸਟ ਚੀਜ਼ ਦਾ ਵੀ ਕਿ ਹੁਣ ਤੋਂ ਆਪਾਂ ਜਿਹੜਾ ਵਾ ਉਹ ਜਿਹੜੀ ਪਲੈਨਿੰਗ ਜਿਹੜੀ ਉਹਦੀ ਬਿਊਰਬੰਦੀ ਆ ਉਹ ਕਰਨੀ ਆ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਆ ਤਾਂ ਅਗਲੇ ਸਾਲ ਜਿਹੜਾ ਵਾਡਾ 1 ਜੇ 300 ਚ 398 ਜਿਹੜੇ ਨੰਬਰ 369 ਜਿਹੜੇ ਐਕਸੀਡੈਂਟ ਆਇਆ ਉਹ ਬਿਲਕੁਲ ਜ਼ ਪੰਜਾਬ ਚੋਂ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਵੀ ਦੱਸੋ ਆਪਣਾ ਜਿਹੜਾ ਐਸਲ ਜਿਹੜਾ ਵਾ ਉਹ ਤੀਜੇ ਨੰਬਰ ਤੇ ਹੈ ਦੂਜੇ ਜਾਂ ਤੀਜੇ ਨੰਬਰ ਤੇ ਹੈ ਜੇ ਆਪਾਂ ਉਧਰ ਲਾਈਏ 18ਵਾਂ ਨੰਬਰ ਹੈ ਜਿਹੜਾ ਇਸਟੇਟ ਫੋਨ ਦੇ ਵਿੱਚ